ਰੇਲਵੇ ਲਾਈਨ ਤੇ ਇੱਕ ਲਾਸ਼ ਮਿਲੀ ਹੈ ਜੀ।
ਕਮਾਲ ਦੀ ਗੱਲ ਬਚਿੱਤਰ ਸਿਆਂ, ਇੱਕੋ ਰਾਤ 'ਚ ਇੱਕ ਕਤਲ ਤੇ ਇੱਕ ਆਤਮ ਹੱਤਿਆ, ਕੁਝ ਸਮਝ ਨਹੀਂ ਆ ਰਿਹਾ।
ਕਾਲੀ ਹਵੇਲੀ, ਮੌਤ ਕਾ ਘਰ, ਨੇਪਾਲ ਮੇਂ ਘਟੀ ਇੱਕ ਰਹੱਸਮਈ ਘਟਨਾ। ਐਵੇਂ ਇਹ ਕੰਮ ਕਦੋਂ ਤੋਂ ਸ਼ੁਰੂ ਕਰਤੇ ਤੁਸੀਂ?
ਇਹ ਜਦੋਂ ਦੇ Saab Bahadar ਬਣੇ।
ਖੜੇ ਸਵਾਲ ਹੋ ਗਏ ਸਹਿਮੀਆਂ ਹੋਈਆਂ ਅੱਖਾਂ ਨੂੰ।
Saab Bahadar ਜਨਾਬੇ ਵਾਲੀ ਉਸ ਪੁਲਿਸ ਵਾਲੇ ਨੂੰ ਕਹਿੰਦੇ ਆ ਜਿਹੜਾ ਦੋ ਫੀਸਦੀ ਡੰਡੇ ਤੋਂ ਤੇ ਅਠਾਨਵੇਂ ਫੀਸਦੀ ਦਿਮਾਗ ਤੋਂ ਕੰਮ ਲੈਂਦਾ।
ਹੋਈਆਂ ਅੱਖਾਂ ਨੂੰ,
ਪਹਿਲਾਂ ਇਹ ਦੱਸੋ ਕਿ ਇੰਨਾ ਟਾਈਮ ਕਿੱਥੇ ਗਾਇਬ ਰਹੇ? ਪਿਛਲੀ ਵਾਰੀ ਨਿੱਕਾ ਜੈਲਦਾਰ ਬਣ ਕੇ ਤੁਹਾਨੂੰ ਵੇਖਿਆ ਸੀ, ਉਸ ਤੋਂ ਬਾਅਦ ਕਾਫੀ ਟਾਈਮ ਹੋ ਗਿਆ, ਵੇਅਰ ਵਰ ਯੂ?
ਨਿੱਕੇ ਤੋਂ ਬਾਅਦ ਛੇ ਸੱਤ ਮਹੀਨੇ ਬਾਅਦ, ਅੱਠ ਮਹੀਨੇ ਬਾਅਦ I think so film release.
ਹੂੰ
ਉਹ ਸਿਆਲਾਂ 'ਚ ਫਿਲਮਾਂ ਆਪਣੇ ਹੁੰਦੇ ਨੇ ਨਾ ਰਿਲੀਜ਼, ਉਹ ਧੁੰਦਾਂ ਪਈਆਂ ਹੁੰਦੀਆਂ, ਲੋਕੀ ਬਾਹਰ ਨਹੀਂ ਆਉਂਦੇ, ਉਹ ਤਾਂ ਸਿਆਲ ਸਿਆਲ ਕੱਢ ਕੇ ਹੁਣ ਗਰਮੀ ਸ਼ੁਰੂ ਹੋਈ ਹੈ, ਹੁਣ ਛੁੱਟੀਆਂ ਹੋਣਗੀਆਂ ਜਵਾਕਾਂ ਨੂੰ, ਅੱਗੇ ਸਾਰੇ ਨੇ ਜਾ ਕੇ ਫਿਲਮਾਂ ਦੇਖਣਗੇ।
ਨਹੀਂ, ਇੱਦਾਂ ਤਾਂ ਨਹੀਂ ਕਿ ਦੋ ਹਜ਼ਾਰ ਸੋਲਾਂ ਜ਼ਿਆਦਾ ਹੀ ਹਿੱਟ ਫਿਲਮਾਂ ਦੇਤੀਆਂ ਨਾ, ਹੁਣ ਰੈਸਟ ਕਰਨੀ ਸੀ ਐਮੀ ਨੂੰ, ਕਿ ਨਹੀਂ ਹੁਣ ਬਰੇ ਹੁਣ ਸਿਲੈਕਟਿਵ ਹੋ ਗਿਆ ਐਮੀ ਜ਼ਿਆਦਾ ਫਿਲਮਾਂ ਨੂੰ ਲੈ ਕੇ?
ਨਹੀਂ, ਸਿਲੈਕਟਿਵ ਨਹੀਂ, ਫਿਲਮਾਂ ਪਿਛਲੇ ਸਾਲ ਵੀ ਤਿੰਨ ਸੀ, ਇਸ ਸਾਲ ਵੀ ਤਿੰਨ ਕਰਾਂਗੇ।
ਹਾਂ,
ਤੇ ਉਹ ਸਿਲੈਕਟਿਵ ਤਾਂ ਸ਼ੁਰੂ ਤੋਂ ਸੀਗੇ, ਜੇ ਕਰੇ ਸਿਲੈਕਟਿਵ ਨਾ ਹੁੰਦੇ ਤਾਂ ਦੋ ਹਜ਼ਾਰ ਬਾਰਾਂ ਤੇਰਾਂ 'ਚ ਆ ਜਾਂਦੀ ਫਿਲਮ, ਉਹ ਤਾਂ ਕਿਤੇ ਜਾ ਕੇ ਪੰਦਰਾਂ 'ਚ ਆਈ ਹੈ ਜੇ ਸੀਗੇ ਸਿਲੈਕਟਿਵ ਉਸ ਚੀਜ਼ ਨੂੰ। ਤੇ ਜਾਂ ਮੌਕਾ ਹੀ ਉਦੋਂ ਮਿਲਿਆ, ਸਬੱਬ ਉਦੋਂ ਬਣਿਆ, ਇਕੱਠੇ ਸਾਰੇ ਜਣੇ ਉਦੋਂ ਹੋਏ ਸੀ। ਤੇ ਫਿਲਮਾਂ ਇਸ ਸਾਲ ਵੀ ਤਿੰਨ ਆਉਣਗੀਆਂ, ਤੇ ਤਾਂ ਕਰਕੇ ਥੋੜ੍ਹਾ ਜਿਹਾ ਗੈਪ ਆਇਆ ਸੀਗਾ, ਉਦੋਂ ਜ਼ਿਆਦਾ ਬੈਕ ਟੂ ਬੈਕ ਹੋ ਗਿਆ ਸੀ। ਇੱਕ ਮਾਰਚ ਸੀਗੀ, ਇੱਕ ਫਿਰ ਜੁਲਾਈ, ਫਿਰ ਸਤੰਬਰ।
ਸਪਟੈਂਬਰ।
ਇਸ ਵਾਰੀ ਵੀ ਹੁਣ ਇੱਕ ਮਈ ਦੇ ਵਿੱਚ, ਇੱਕ ਜੁਲਾਈ 'ਚ, ਇੱਕ ਇੱਕ ਮਈ 'ਚ, ਇੱਕ ਸਤੰਬਰ 'ਚ, ਇੱਕ ਨਵੰਬਰ 'ਚ।
ਸੋ ਹਲੇ ਵੀ ਸਿਲੈਕਟਿਵ ਹੋ ਕੇ ਚੱਲ ਰਹੇ ਹੋ। ਹੁਣ ਤਾਂ ਬਹੁਤ ਵਧੀਆ ਰੋਲ, ਜਿਵੇਂ Saab Bahadar ਇੱਕ ਬਹੁਤ ਵਧੀਆ ਰੋਲ ਹੈ, ਸੋਲੋ ਰੋਲ ਹੈ, ਲੀਡ ਰੋਲ ਹੈ, ਐਂਡ ਇੱਦਾਂ ਦਾ ਰੋਲ ਕਦੇ ਪਹਿਲਾਂ ਲਿਖਿਆ ਵੀ ਨਹੀਂ ਗਿਆ, ਐਂਡ ਜਦੋਂ ਲਿਖਿਆ ਗਿਆ ਤੁਹਾਡੇ ਲਈ ਲਿਖਿਆ ਗਿਆ। ਸੋ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦੀ ਫੀਲਿੰਗ ਹੈ ਇਸ ਫਿਲਮ ਤੋਂ ਪਹਿਲਾਂ, ਰਿਲੀਜ਼ ਤੋਂ ਪਹਿਲਾਂ?
ਬਹੁਤ ਵਧੀਆ, ਫਸਟ ਟਾਈਮ ਪੰਜਾਬੀ ਸਿਨੇਮੇ ਦੇ ਵਿੱਚ ਇਹੋ ਜਿਹੀ ਫਿਲਮ ਆ ਰਹੀ ਹੈ, ਕੋਈ ਥ੍ਰਿਲਰ ਮਿਸਟਰੀ ਜਾਂ ਇੱਦਾਂ ਦੀ ਕੋਈ ਫਿਲਮ ਅਜੇ ਤੱਕ ਪੰਜਾਬੀ ਸਿਨੇਮੇ ਦੇ ਵਿੱਚ ਨਹੀਂ ਆਈ, ਫਸਟ ਟਾਈਮ ਹੈ।
ਹੂੰ
ਤੇ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦਾ ਵੀ ਮੈਂ ਇਹੋ ਜਿਹੀ ਫਿਲਮ ਦਾ ਪਾਰਟ ਬਣਿਆ। ਸੋ ਐਕਸਪੀਰੀਅੰਸ ਹੈ ਜੀ ਬਹੁਤ ਵਧੀਆ ਸਾਡਾ ਰਿਹਾ ਸਾਰਾ ਓਵਰਆਲ, ਤੇ ਇੱਕ ਐਕਸਪੈਰੀਮੈਂਟ ਕੀਤਾ ਸੀ ਇਸ ਵਾਰੀ, ਜੇ ਸਿੱਧਾ ਪੈ ਗਿਆ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ।
Saab Bahadar ਦੋ ਥਾਂ ਤੇ ਵਾਰ ਹੈ ਜੀ, ਇੱਕ ਇੱਥੇ ਗਰਦਨ ਤੇ, ਦੂਜਾ ਛਾਤੀ ਤੇ।
ਮੈਂ ਵੇਖਿਆ ਜਨਾਬ, ਉਹਦੇ ਹੱਥ ਵਿੱਚ ਸੱਬਲ ਤੇ ਸੱਬਲ ਪੂਰੀ ਲਹੂ ਨਾਲ ਲਿਬੜੀ ਹੋਈ ਸੀ।
ਐਵੇਂ ਇੰਨੇ ਵਧੀਆ ਰੋਲਸ ਮਿਲ ਰਹੇ ਨੇ, ਤੁਹਾਡੇ ਲਈ ਲਿਖੇ ਜਾ ਰਹੇ ਨੇ, ਫਿਰ ਪ੍ਰੋਡਿਊਸਰ ਬਣਨ ਦੀ ਕਾਹਲੀ ਕਿਵੇਂ ਕਿਉਂ ਪੈ ਗਈ?
ਪ੍ਰੋਡਿਊਸਰ ਮੈਂ ਕੋਈ ਆਪਣੇ ਲਈ ਜਾਂ ਕੋਈ ਮੈਂ ਆਪ ਅੱਗੇ ਲੱਗ ਕੇ ਉਹ ਚੀਜ਼ ਨਹੀਂ ਕਰਦਾ ਪਿਆ, ਉਹ ਵੱਡੇ ਬਾਈ ਉਹਨਾਂ ਨੇ ਨਾਲ ਉਹਨਾਂ ਦੇ ਸੱਜਣ ਮਿੱਤਰ ਨੇ ਕਿ ਉਹ ਸਾਰੇ ਰਲ ਕੇ ਕਰ ਰਹੇ ਆ। ਮੈਂ ਤਾਂ ਜਸਟ ਇੱਕ ਚੀਜ਼ ਮਤਲਬ ਉਹਨਾਂ ਨੂੰ ਹੈਲਪ ਕਰ ਸਕਦਾ, ਮੈਂ ਵੀ ਤੁਹਾਡੇ ਨਾਲ ਇੱਕ ਫਿਲਮ ਕਰ ਲੂੰਗਾ, ਜਾਂ ਤੁਸੀਂ ਕੋਈ ਵੀ ਚੀਜ਼ ਕਰਦੇ ਹੋ ਮੈਂ ਤੁਹਾਨੂੰ ਦੱਸ ਸਕਦਾ ਵੀ ਆਹ ਆਪਣੇ ਲਈ ਬੈਟਰ ਹੋ ਸਕਦਾ ਤੇ ਆਹ ਮਾੜਾ ਹੋ ਸਕਦਾ। ਤੇ ਉਦਾਂ ਕੋਈ ਮੈਂ ਅੱਗੇ ਲੱਗ ਕੇ, ਮੇਰਾ ਕੰਮ ਐਕਟਿੰਗ ਵਾਲਾ ਜੀ, ਮੈਂ ਐਕਟਿੰਗ ਵਾਲੇ ਪਾਸੇ ਹੀ ਹਾਂ, ਉਹ ਬਾਈ ਹੁਣੀ ਆਪ ਕਰਦੇ ਪਏ ਸਾਰੇ।
ਬਿੰਨੂ ਢਿੱਲੋਂ।
ਹਾਂ, ਬਿੰਨੂ ਭਾਜੀ ਹੁਣੀ ਵੀ ਨੇ ਤੇ ਸਾਡੇ ਵੱਡੇ ਬਾਈ ਭਗਵੰਤ ਬਾਈ ਹੁਣੀ, ਉਹ ਕਰਦੇ ਪਏ ਸਾਰੇ
ਇਸੇ ਸਾਲ ਤੁਹਾਨੂੰ ਪਹਿਲਾ ਫਿਲਮਫੇਅਰ ਅਵਾਰਡ ਵੀ ਮਿਲਿਆ, ਐਂਡ ਮਿਲਿਆ ਵੀ ਦਿਲਜੀਤ ਦੋਸਾਂਝ ਤੇ ਗੁਰਦਾਸ ਮਾਨ ਵੱਲੋਂ।
ਜੀ।
ਉਹ ਮੂਮੈਂਟ ਕਿਦਾਂ ਦਾ ਸੀ?
ਬਹੁਤ ਬ੍ਰਿਲੀਅੰਟ ਸੀਗਾ ਜੀ ਫਿਲਮ। ਲਾਈਕ ਪਹਿਲਾਂ ਉਸ ਤੋਂ ਪਹਿਲਾਂ ਮੈਨੂੰ ਕ੍ਰਿਟਿਕ ਅਵਾਰਡ ਮਿਲਿਆ ਸੀਗਾ, ਮੈਂ ਉਹਦੇ ਲਈ ਮੈਨੂੰ ਫਿਲਮ ਫੇਅਰ ਅਵਾਰਡ ਬਹੁਤ ਵੱਡੀ ਗੱਲ ਆ ਬੇਸਿਕਲੀ ਹਰ ਇੱਕ ਜਿਹੜਾ ਤਾਂ ਆਪਣੀ ਫੀਲਡ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਅਤੇ <clears throat> ਫਿਲਮਾਂ ਨਾਲ ਰਿਲੇਟਡ ਕੋਈ ਵੀ ਬੰਦਾ, ਉਹਦੇ ਲਈ ਫਿਲਮ ਫੇਅਰ ਬਹੁਤ ਵੱਡੀ ਗੱਲ ਆ। ਮੈਨੂੰ ਪਹਿਲਾਂ ਕ੍ਰਿਟਿਕਸ ਦੇ ਵਿੱਚ ਮਿਲਿਆ ਸੀ ਅਵਾਰਡ ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਉਸ ਤੋਂ ਬਾਅਦ ਮੈਂ ਪਿੱਛੇ ਬਾਈਟਸ ਵਗੈਰਾ ਅਤੇ ਫੋਟੋਗ੍ਰਾਫਸ ਕਰਵਾ ਕੇ ਅੱਗੇ ਆ ਰਿਹਾ ਸੀ ਅਤੇ ਆ ਕੇ ਮੈਂ ਬੈਠਾ ਹੀ ਸੀ ਅਤੇ ਉਸ ਤੋਂ ਬਾਅਦ 'ਚ ਅਨਾਊਂਸ ਕੀਤਾ ਵੀ ਦਿਲਜੀਤ ਭਾਈ ਨੂੰ ਅਵਾਰਡ ਮਿਲਿਆ ਹੈ ਨਾ, ਅਤੇ ਪੂਰੇ ਤਾੜੀਆਂ ਬੜੀਆਂ ਮਾਰਦੇ ਪਏ ਬੈਠਾ ਨਾ ਸਾਹਮਣੇ ਮੈਂ, ਮੇਰੇ ਨਾਲ ਸੋਨਮ ਬੈਠੀ ਸੀ ਅਤੇ ਤਾੜੀਆਂ ਮਾਰ ਰਹੇ ਅਸੀਂ। ਅਤੇ ਉਸ ਤੋਂ ਬਾਅਦ ਰਾਈਟ ਅਵੇ ਦਿਲਜੀਤ ਭਾਈ ਨੇ ਮੇਰਾ ਨਾਮ ਅਨਾਊਂਸ ਕੀਤਾ ਅਤੇ ਫਿਰ ਉਸ ਤੋਂ ਬਾਅਦ ਮੈਨੂੰ ਤਾਂ ਕੋਈ ਸਮਝ ਨਹੀਂ ਆਈ। ਮੈਂ ਕਿਹਾ ਵੀ ਚਲੋ ਜੇ ਅਵਾਰਡ ਮਿਲਦਾ ਉਹ ਗੱਲ ਹੋਰ ਸੀ, ਮਾਨ ਸਾਹਿਬ ਤੋਂ ਮਿਲਿਆ, ਦਿਲਜੀਤ ਭਾਜੀ ਤੋਂ ਮਿਲਿਆ, ਉਹ ਮੈਂ ਆਪਣੇ ਆਪ ਨੂੰ ਲੱਕੀ ਮੰਨਦਾ। ਅਤੇ ਵੀ ਦੋਨੇ ਲੈਜੈਂਡ ਆ ਪੰਜਾਬੀ ਫਿਲਮ ਇੰਡਸਟਰੀ ਦੇ, ਪੰਜਾਬੀ ਸਿੰਗਿੰਗ ਇੰਡਸਟਰੀ ਦੇ, ਅਤੇ ਲਾਈਕ ਸਾਰੇ ਉਹਨਾਂ ਨੂੰ ਫੋਲੋ ਕਰਦੇ ਆ, ਸਾਰੇ ਯੰਗਸਟਰਸ ਫੋਲੋ ਕਰਦੇ ਆ। ਸੋ ਮੈਂ ਆਪਣੇ ਆਪ ਨੂੰ ਲੱਕੀ ਮੰਨਦਾ ਜੀ।
ਇੱਕਦਮ ਤੋਂ ਇਹਨਾਂ ਜਿਹੜਾ ਤੁਹਾਡਾ ਕਰੀਅਰ ਹੈ ਬੂਸਟ ਹੋਇਆ।
ਜੀ
ਸੋ ਹੁਣ ਜਿਹੜੀ ਜਦੋਂ ਚੋਇਸ ਕਰਦੇ ਹੋ ਫਿਲਮਾਂ ਦੀ, ਕੀ ਸੋਚ ਕੇ ਕਰਦੇ ਹੋ?
ਹੁਣ ਅੱਗੇ ਵੀ ਚੈਲੰਜਿੰਗ ਕੁਛ ਹੋਵੇ, ਲਾਈਕ ਤੁਸੀਂ ਆਪਣਾ ਫਿਜ਼ੀਕ ਨੂੰ ਉਸ ਹਿਸਾਬ ਨਾਲ ਢਾਲਣਾ, ਜਿੱਦਾਂ ਇੱਕ ਦੋ ਫਿਲਮਾਂ ਅਸੀਂ ਅਨਾਊਂਸ ਕੀਤੀਆਂ ਨੇ, ਜਿਵੇਂ ਹਾਕੀ ਵਾਲੀ ਫਿਲਮ ਹੈ, ਥੋੜ੍ਹੀ ਚੈਲੰਜਿੰਗ ਆ, ਉਹਦੇ 'ਚ ਤੁਸੀਂ ਫਿਜ਼ੀਕ ਉੱਦਾਂ ਦਾ ਰੱਖਣਾ, ਅਠਵੰਜਾ ਕਿੱਲੋ, ਸੱਠ ਕਿੱਲੋ, ਸਿਕਸਟੀ ਕੇ ਜੀਜ਼ ਦੇ ਨੀਅਰ ਬਾਏ ਤੁਹਾਡਾ weight ਹੋਊਗਾ ਅਤੇ ਉਹ ਚੀਜ਼ ਨੂੰ ਮੇਨਟੇਨ ਕਰਕੇ ਚੱਲਣਾ। ਹਾਕੀ ਸਿੱਖਣੀ ਆ, ਉਹਦੀ ਟ੍ਰੇਨਿੰਗ ਆ ਅਗਸਤ ਦੇ ਵਿੱਚ, ਅਗਸਤ, ਸਤੰਬਰ, ਅਕਤੂਬਰ, ਤਿੰਨ ਮਹੀਨੇ ਟ੍ਰੇਨਿੰਗ ਆ, ਫਿਰ ਸ਼ੂਟ ਆ ਉਹਦਾ ਉਸ ਤੋਂ ਬਾਅਦ 'ਚ। ਅਤੇ ਬਾਕੀ ਉਸ ਤੋਂ ਬਾਅਦ 'ਚ ਇੱਕ ਦੋ ਚੀਜ਼ਾਂ ਹੋਰ ਜਿਹੜੀਆਂ ਅੱਗੇ ਅਸੀਂ ਪਲਾਨ ਆਊਟ ਕਰਦੇ ਪਏ ਆ, ਉਹਨਾਂ ਦੇ ਵਿੱਚ ਵੀ ਮਿਹਨਤ ਆ, ਜਿਵੇਂ ਸੱਠ ਕਿੱਲੋ, ਸੱਠ ਕਿੱਲੋ ਤੋਂ ਫਿਰ ਪਝੱਤਰ ਅੱਸੀ ਕਿੱਲੋ ਜਿੱਥੇ ਤੱਕ ਵੀ ਬਾਡੀ ਮੇਨਟੇਨ। ਹੁਣ ਸੱਠ ਕਿੱਲੋ ਵਾਲਾ ਹੀਰੋ ਤਾਂ ਨਹੀਂ ਹੋਊਗਾ, ਜੋ ਉਸ ਤੋਂ ਬਾਅਦ ਅਗਲੀ ਫਿਲਮ ਕਰਾਂਗੇ ਉਹਦੇ 'ਚ ਦੁਬਾਰਾ ਫਿਰ ਪਝੱਤਰ ਅੱਸੀ ਕਿੱਲੋ ਕਰਨਾ ਪਊਗਾ, ਦੋ ਢਾਈ ਤਿੰਨ ਮਹੀਨੇ ਦਾ ਗੈਪ ਪਾ ਕੇ। ਸੋ ਚੈਲੰਜਿੰਗ ਚੈਲੰਜਿੰਗ ਜਿਹੀਆਂ ਚੀਜ਼ਾਂ ਕਰਾਂਗੇ ਜਿਹੜੀਆਂ ਪਰਦੇ 'ਤੇ ਦਿਖਣਗੀਆਂ।
ਇਹ ਫਿਜ਼ੀਕਲੀ ਟਰਾਂਸਫਰਮੇਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂਟਲੀ ਆਪਣੇ ਆਪ ਨੂੰ ਕਿੰਨਾ ਕੁ ਤੁਸੀਂ, ਸਪੋਜ਼ Saab Bahadar ਦਾ ਰੋਲ ਹੈ, ਇਹਦੇ ਲਈ ਕਿਵੇਂ ਪ੍ਰਿਪੇਅਰ ਕੀਤਾ? Because ਇੱਦਾਂ ਦਾ ਰੋਲ ਪਹਿਲਾਂ ਲਿਖਿਆ ਵੀ ਨਹੀਂ ਗਿਆ, ਹੋਇਆ ਵੀ ਨਹੀਂ, ਕੋਈ ਕਲੂਜ਼ ਵੀ ਨਹੀਂ ਸੀਗੇ, ਕੋਈ ਰੈਫਰੈਂਸਸ ਵੀ ਨਹੀਂ ਸੀਗੇ।
ਹਾਂ,
So what was the preparation like?
ਇਹਦੇ ਲਈ ਸੀਗੀ ਪ੍ਰੀ ਪ੍ਰੋਡਕਸ਼ਨ ਸੀਗੀ ਇਹਦੇ ਲਈ ਬੇਸਿਕਲੀ ਵੀ ਇੱਕ ਬਹੁਤ ਹੀ ਇੱਕ ਰਿਸਪੈਕਟਡ ਜਾਂ ਆਪਣਾ ਰਿਸਪੈਕਟਡ ਡਿਪਾਰਟਮੈਂਟ ਹੈ ਪੰਜਾਬ ਪੁਲਿਸ, ਵੀ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ ਉਸ ਚੀਜ਼ ਨੂੰ ਲੈ ਕੇ, ਹੈ ਨਾ।
ਬਿਲਕੁਲ।
ਅਤੇ ਬਾਕੀ ਮੈਂ ਪੂਰਾ ਇਸ ਚੀਜ਼ ਦਾ ਧਿਆਨ ਰੱਖਿਆ ਸੀਗਾ ਵੀ ਆਪਾਂ ਜਿੰਨਾ ਵੀ ਪੋਜ਼ੀਟਿਵ ਛਵੀ ਲੋਕਾਂ ਦੇ ਅੱਗੇ ਰੱਖ ਸਕੀਏ ਵੀ ਆਪਾਂ ਕਰਾਂਗੇ, ਹੈ ਨਾ।
ਹੂੰ
ਵੀ ਜਿਵੇਂ ਪੰਜਾਬ ਪੁਲਿਸ ਆਇਆ ਸੀ ਉਹ ਚੀਜ਼ ਲੋਕਾਂ ਨੂੰ ਦੱਸੀ ਆ ਵੀ ਵਧੀਆ ਤਰੀਕੇ ਨਾਲ ਕੇਸ ਸੌਰਟ ਆਊਟ ਕਰਦੇ ਆ। ਪੰਜਾਬ ਇੰਡੀਆ ਦੇ ਵਿੱਚ, ਆਲ ਓਵਰ ਇੰਡੀਆ ਦੇ ਵਿੱਚ ਪੰਜਾਬ ਪੁਲਿਸ ਦਾ ਨਾਮ ਆ।
ਕਿਉਂਕਿ ਹੁਣ ਤੱਕ ਤਾਂ
ਸੋ ਆਪਾਂ ਉਸ ਚੀਜ਼ ਦਾ ਲਾਈਕ ਧਿਆਨ ਰੱਖ ਕੇ ਅਤੇ ਅਸੀਂ ਉਸ ਚੀਜ਼ ਦੀਆਂ ਤਿਆਰੀਆਂ ਕੀਤੀਆਂ ਸੀਗੀਆਂ ਅਤੇ ਲੋਕਾਂ ਨੂੰ ਲੋਕਾਂ ਦੇ ਅੱਗੇ ਕੋਈ ਮਾੜੀ ਕਿਸੇ ਦੀ ਇਮੇਜ ਨਾ ਬਣੇ ਅਤੇ ਵਧੀਆ ਤਰੀਕੇ ਨਾਲ ਹੋਈ ਹੈ। ਅਤੇ ਬਾਕੀ ਸਾਡੇ ਸੱਜਣ ਮਿੱਤਰ ਜਿਹੜੇ ਪੰਜਾਬ ਪੁਲਿਸ ਦੇ ਡਿਪਾਰਟਮੈਂਟ ਦੇ ਵਿੱਚ ਵੀ ਨੇ, ਉਹ ਵੀ ਸਾਡੀ ਇਸ ਚੀਜ਼ ਦੀ ਬਹੁਤ ਸ਼ਲਾਘਾ ਕਰਦੇ ਪਏ ਆ ਅਤੇ ਉਹਨਾਂ ਦਾ ਮੈਂ ਬਹੁਤ ਬਹੁਤ thank you ਕਰਦਾ।
ਅੱਛਾ, ਤੁਸੀਂ ਮਿਲੇ ਕਿਸੇ ਨੂੰ ਜਾ ਕੇ ਪਰਸਨਲੀ ਜਾਂ ਰਿਸਰਚ ਕੀਤੀ ਜਾਂ ਇੱਦਾਂ ਦੀਆਂ ਕਿਤਾਬਾਂ ਪੜ੍ਹੀਆਂ, ਕੀ ਤਿਆਰੀ ਕੀ ਕੀਤੀ?
ਸਾਡੇ ਸੱਜਣ ਮਿੱਤਰ ਵੈਸੇ ਵੀ ਸਾਨੂੰ ਮਿਲਦੇ ਹੀ ਰਹਿੰਦੇ ਆ, ਜਿਹੜੇ ਆਮ ਉਹ ਦੋ ਚਾਰ ਸੱਜਣ ਮਿੱਤਰ ਡੀ ਐਸ ਪੀ ਵੀ ਹੈਗੇ ਨੇ ਅਤੇ ਬਾਕੀ ਸਿਪਾਹੀ ਰੈਂਕ ਤੋਂ ਲੈ ਕੇ ਵਧੀਆ ਰੈਂਕਸ ਤੱਕ, ਮਤਲਬ ਜਿਹੜੇ ਅਪਰ ਰੈਂਕਸ ਨੇ ਉੱਥੋਂ ਤੱਕ ਸਾਡੇ ਵੀਰ ਭਰਾ ਹੈਗੇ ਜਿਹੜੇ ਨਾਲ ਲੱਗੇ ਉਹ ਡਿਪਾਰਟਮੈਂਟ ਦੇ ਵਿੱਚ ਹੈਗੇ ਨੇ। ਸੋ ਉਹਨਾਂ ਤੋਂ ਵੀ ਕਾਫੀ ਕੁਝ ਸਿੱਖਿਆ ਸੀਗਾ। ਅਤੇ ਜਿੱਦਣ ਅਸੀਂ ਸ਼ੂਟ ਸ਼ੁਰੂ ਕਰਨਾ ਸੀ, ਵਰਦੀ ਦੇ ਵਿੱਚ ਇੱਕ ਨੀਲੀ ਅਤੇ ਲਾਲ ਪੱਟੀ ਦਾ ਹੁੰਦਾ ਸੀਗਾ ਵੀ ਐਸੇ ਦੇ ਲਾਲ ਪੱਟੀ ਥੱਲੇ ਹੁੰਦੇ ਨੀਲੀ ਪੱਟੀ, ਉਹ ਵੀ ਉੱਥੇ ਸੀਗੇ ਅੰਕਲ ਗਿਆਨੀ ਭਾਜੀ ਦੇ ਰਿਸ਼ਤੇਦਾਰ ਸੀ, ਉਹਨਾਂ ਤੋਂ ਉੱਦਣ ਪੁੱਛਿਆ ਅਤੇ ਉਹਨਾਂ ਨੇ ਦੱਸਿਆ ਵੀ ਆਹ ਚੀਜ਼ ਐਂ ਹੁੰਦੀ ਆ।
ਹੂੰ
ਮਤਲਬ ਵਰਦੀ ਨੂੰ ਵੀ ਲੈ ਕੇ ਮਤਲਬ ਅਸੀਂ ਪੂਰਾ ਇਸ ਚੀਜ਼ ਦਾ ਧਿਆਨ ਰੱਖਿਆ ਗਿਆ।
ਸ਼ੁਰੂ ਤੋਂ, ਕਿਉਂਕਿ ਪੀਰੀਓਡਿਕ ਫਿਲਮ ਹੈ ਵੀ ਉਦੋਂ ਕੀ ਹੁੰਦਾ ਹੁੰਦਾ ਸੀ।
ਸੋ ਜਾਸੂਸੀ ਦਾ ਕਿੰਨਾ ਸ਼ੌਕ ਹੈ ਤੁਹਾਨੂੰ? ਕਦੇ ਰੀਅਲ ਲਾਈਫ ਵਿੱਚ ਵੀ ਕੀਤੀ ਹੈ ਤੁਸੀਂ?
ਨਹੀਂ, ਜ਼ਿਆਦਾ ਨਹੀਂ ਇਸ ਚੀਜ਼ ਨੂੰ ਲੈ ਕੇ ਬਾਅਦ। ਹਾਂ, ਮੈਂ ਸੀ I D ਇਹੋ ਜਿਹੀਆਂ ਚੀਜ਼ਾਂ ਬਹੁਤ ਦੇਖਦਾ ਹੁੰਦਾ ਸੀ ਨਿੱਕੇ ਹੁੰਦੇ।
ਅੱਛਾ।
ਹਾਂ ਹਾਂ, ਜਸੂਸੀ ਵਾਲੀਆਂ ਚੀਜ਼ਾਂ ਵਧੀਆ ਲੱਗਦੀਆਂ ਸੀ।
ਐਂਡ ਕੋਈ ਕਿਤਾਬਾਂ ਪੜ੍ਹਦੇ ਸੀ ਜਾਂ ਕੋਈ ਕੇਸ, ਕਦੇ ਕੋਈ ਫੇਵਰੇਟ ਡਿਟੈਕਟਿਵ ਜਿਵੇਂ ਆਖਾਂ ਤੁਹਾਡਾ ਕੋਈ ਹੋਏ?
ਉਹੀ ਹੁੰਦੇ ਸੀਗੇ ਏ ਸੀ ਪੀ ਪ੍ਰਦਿਊਮਨ, ਕਹਿਣਾ ਨਹੀਂ ਆਉਂਦਾ ਉਹਦਾ ਨਾਮ ਉਲਝ ਜਾਂਦਾ, ਨਾਲ ਦਇਆ ਹੋਣੀ ਹੁੰਦੇ ਸੀ, ਮਾਰ ਲੱਤ ਦਰਵਾਜ਼ਾ ਭੰਨ ਦਿੰਦੇ ਸੀ। ਵਧੀਆ ਲੱਗਦਾ ਨਿੱਕੇ ਹੁੰਦੇ ਜਦੋਂ ਦੇਖਦੇ ਸੀਗੇ ਉਹ।
ਕਾਫੀ ਪਰਫਾਰਮੈਂਸ ਓਰੀਐਂਟਡ ਰੋਲ ਲੱਗ ਰਿਹਾ ਜਿਵੇਂ ਕਿ ਹੈ। ਕੋਈ ਡਿਫਿਕਲਟ ਸੀਨ ਕਰਨ 'ਚ ਕੋਈ ਪ੍ਰੋਬਲਮ ਆਈ ਹੋਏ, ਕੋਈ ਇੱਦਾਂ ਦਾ ਕਿੱਸਾ ਕੋਈ ਤੁਸੀਂ ਸ਼ੇਅਰ ਕਰਨਾ ਚਾਹੋਗੇ ਸੈਟਸ 'ਤੇ ਜੋ ਹੋਇਆ ਹੋਏ?
ਫਿਲਮ ਦੇ ਵਿੱਚ ਇੱਕ ਚੇਜ਼ ਸੀਕੁਐਂਸ ਆ, ਉਹ ਬੁਲਟ ਮੋਟਰਸਾਈਕਲ, ਰੋਇਲ ਐਨਫੀਲਡ ਬੁਲਟ, ਉਹਨੂੰ ਯਾਮਾ ਤਿੰਨ ਸੌ ਪੰਜਾਹ ਚੇਜ਼ ਕਰਦਾ। ਉਹ ਕ੍ਰਿਮੀ ਕੋਲੇ ਕ੍ਰਿਮੀਨਲ ਕੋਲੇ ਹੁੰਦਾ ਜਿਹੜਾ ਜਿਹਨੇ ਕ੍ਰਾਈਮ ਕੀਤਾ ਹੁੰਦਾ ਮਾੜਾ ਮੋਟਾ ਜਾਂ ਕੋਈ ਵਾਰਦਾਤ ਕੀਤੀ ਹੁੰਦੀ ਹੈ ਫਿਲਮ ਦੇ ਵਿੱਚ, ਤੇ ਉਹ ਲੈ ਕੇ ਭੱਜ ਜਾਂਦਾ।
ਓਕੇ।
ਇਹ ਉਹਨੂੰ ਸੁਣਦਾ ਵੀ ਕਿਹੜੇ ਪਾਸੇ ਗਿਆ। ਉਹ ਗਿਆਨੀ ਭਾਜੀ ਨੇ ਸ਼ੂਟ ਕੀਤੀ, ਉਹ ਗੁਰਪ੍ਰੀਤ ਸਿੰਘ ਪਲਹੇੜੀ ਨੇ। ਤੇ ਉਹ ਉਹਨੂੰ ਮੋਟਰਸਾਈਕਲ ਬੰਦ ਕਰਕੇ ਸੁਣਦਾ ਵੀ ਸੜਕ ਦੇ ਮਤਲਬ ਪਿੰਡ ਦੇ ਕਿਹੜੇ ਕੋਨੇ 'ਚੋਂ ਆਵਾਜ਼ ਆ ਰਹੀ ਹੈ। ਫਿਰ ਉੱਧਰ ਨੂੰ ਉਹਦੇ ਮਗਰ ਯਾਮੇ ਤਿੰਨ ਸੌ ਪੰਜਾਹ ਨਾਲ ਚੇਸ ਕਰਦਾ ਤੇ ਬਰਾਬਰ ਲਾ ਕੇ ਉਹਦੇ 'ਚੋਂ ਚਾਬੀ ਕੱਢਣੀ ਆ ਤੁਰੇ ਜਾਂਦੇ 'ਚੋਂ।
ਹੂੰ।
ਮੋਟਰਸਾਈਕਲ ਵੀ ਸੀਗਾ ਪੰਜਾਹ ਸੱਠ ਦੀ ਸਪੀਡ 'ਤੇ ਸੀਗਾ। ਸੋ ਭਜਾਇਆ ਹੋਇਆ ਮੋਟਰਸਾਈਕਲ ਨਾਲ ਬਰਾਬਰ ਲਾ ਕੇ ਚਾਬੀ ਕੱਢਣੀ ਸੀ। ਚਾਬੀ ਕੱਢ ਕੇ ਅੱਗੇ ਜਾ ਕੇ ਸਕਿੱਟ ਕਰਕੇ ਮੋਟਰਸਾਈਕਲ ਸਟੈਂਡ 'ਤੇ ਲਾ ਕੇ ਉੱਤਰ ਕੇ ਉਹਦੇ ਚਪੇੜਾ ਲਾਉਣਾ ਸੀ। ਜਿਹੜਾ ਪਹਿਲਾ ਉਹਦਾ ਟੇਕ ਸੀਗਾ ਤੇ ਉਹਦੇ 'ਚ ਮੈਂ ਫਸ ਗਿਆ ਸੀ, ਉਹਦੇ 'ਚ ਹੈਂਡਲ ਦੇ ਵਿੱਚ ਹੈਂਡਲ ਫਸ ਗਿਆ।
ਅੱਛਾ।
ਜੇ ਕਿਤੇ ਉਹ ਮੈਂ ਕਹਿੰਦਾ ਉਦੋਂ ਵਿੱਚ ਫਸ ਜਾਂਦਾ, ਮੇਰੇ ਖਿਆਲ ਇੰਟਰਵਿਊ ਆਪਾਂ ਨਾ ਕਰਦੇ ਹੁੰਦੇ, ਮੂੰਹ ਮੱਥਾ ਚੱਲਿਆ ਜਾਣਾ ਸੀ। ਸੋ ਬਹੁਤ ਚੈਲੰਜਿੰਗ ਜਿਹਾ ਸੀਗਾ, ਪਰ ਉਹ ਵਧੀਆ ਬਹੁਤ ਲੱਗਿਆ ਕਰਕੇ।
ਹੂੰ ਐਂਡ ਮੋਟਰਸਾਈਕਲ ਚਲਾਉਣ ਦੀ ਤਾਂ ਹੁਣ ਆਦਤ ਤੁਹਾਨੂੰ ਹੋ ਹੀ ਗਈ ਸ਼ਾਇਦ ਬੰਬੂ ਘਾਟ ਤੋਂ ਬਾਅਦ।
ਹਾਂ, ਬੰਬੂ, ਹਾਂਜੀ ਹਾਂਜੀ ਹਾਂਜੀ, ਵਧੀਆ ਲੱਗਦਾ ਮੈਨੂੰ, ਸ਼ੌਕ ਹੈਗਾ।
ਹੋ ਦੂਰੋਂ ਵੱਜਦੇ ਸਲੂਟ ਖਿੱਚ ਖਿੱਚ ਕੇ, ਉਹ ਗੇੜਾ ਜਿੱਥੋਂ ਮਾਰੀਦਾ, ਹਾਏ ਹੋ ਗੇੜਾ ਜਿੱਥੋਂ ਮਾਰੀਦਾ।
ਸੌਂਗਸ ਤੁਹਾਡੇ ਗਾਇਬ ਹੋ ਗਏ, ਮਤਲਬ ਕਿੱਥੇ ਬਿਜ਼ੀ ਹੋ ਗਏ ਹੋ, ਟਾਈਮ ਨਹੀਂ ਮਿਲ ਰਿਹਾ ਜਾਂ ਪਲੇਬੈਕ ਜ਼ਿਆਦਾ ਵੱਧ ਗਿਆ ਤੁਹਾਡਾ?
ਨਹੀਂ, ਐਵੇਂ ਤਾਂ ਕਹੀ ਹੈ ਜੀ, ਮੈਂ ਨਾ ਉਹ ਹਰੇਕ ਕਹਿੰਦਾ ਵੀ ਗਾ ਦੇ ਗਾਣਾ, ਗੀਤ ਗੂਤ ਮੈਨੂੰ ਆਉਂਦੇ ਵੀ ਹੈ ਨਹੀਂ ਗਾਉਣ ਗੂਣ ਨੂੰ। ਉਹ ਕਹਿੰਦਾ ਵੀ ਗਾ ਦੇ, ਉਹ ਸੱਜਣ ਮਿੱਤਰ ਨੇ ਜਵਾਬ ਕਈ ਵਾਰੀ ਨਹੀਂ ਦੇ ਹੁੰਦਾ ਹਨਾ, ਕਈ ਵਾਰੀ ਕੀ ਵੈਸੇ ਵੀ ਦਿੱਤਾ ਨਹੀਂ ਕਿਸੇ ਨੂੰ ਜਵਾਬ, ਉਹ ਗਾ ਦਿੰਦਾ ਹੁੰਦਾ ਜੀ। ਫਿਰ ਮੈਂ ਉਹੀ ਆਈ ਜਾਂਦੇ ਨੇ, ਫਿਰ ਆਪਣਾ ਗਾਣਾ ਪਲੇਸ ਕਰਨ ਨੂੰ ਟਾਈਮ ਨਹੀਂ ਹੁੰਦਾ। ਹਰੇਕ ਸ਼ੁੱਕਰਵਾਰ ਜਾਂ ਹਰੇਕ ਦੂਏ ਤੀਜੇ ਦਿਨ ਦਾ ਮੇਰਾ ਗਾਣਾ ਰਿਲੀਜ਼ ਹੁੰਦਾ, ਮੈਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿਹੜੀ ਫਿਲਮ ਦਾ ਹੋਇਆ ਰਿਲੀਜ਼ ਐਤਕੀ। ਸੋ ਤਾਂ ਕਰਕੇ ਹੁਣ ਇਸ ਫਿਲਮ ਤੋਂ ਬਾਅਦ, Saab Bahadar ਤੋਂ ਬਾਅਦ ਇੱਕ ਮੇਰਾ ਸਿੰਗਲ ਟਰੈਕ ਆਊਗਾ।
ਸਲਾਬ ਫੜ ਜਾਂਦਾ ਜਦੋਂ ਨਹੀਂ ਪਤਾਸਾ, ਉਹ ਕਦੇ ਨਾ ਕੜਕ ਬੋਲਦਾ। ਨਿੱਤ ਸੁਣਦੀ ਰੀ ਖੇਤਾਂ ਚ ਟਟੀਰੀ ਨੀ, ਅੱਜ ਸੁਣ ਸੱਪ ਬੋਲਦਾ। ਇੱਥੇ ਰਾਮ ਰਾਮ ਕਰ ਰਾਮ ਰੱਖੀਏ ਨੀ ਵਕਤ ਗੁਜ਼ਾਰੀ ਦਾ, ਨੀ ਵਕਤ ਗੁਜ਼ਾਰੀ ਦਾ। ਹੋ ਦੂਰੋਂ ਵੱਜਦੇ ਸਲੂਟ ਖਿੱਚ ਖਿੱਚ ਕੇ, ਉਹ ਗੇੜਾ ਜਿੱਥੋਂ ਮਾਰੀਦਾ।
ਠੀਕ ਹੈ। ਬਾਇਓਪਿਕ ਦੀ ਤੁਸੀਂ ਗੱਲ ਕੀਤੀ ਜਿਹੜੀ ਹਰਜੀਤ ਸਿੰਘ ਦੀ ਹੈ, ਇਸ ਦਾ ਆਈਡੀਆ ਕਿਵੇਂ ਆਇਆ?
ਜੀ ਜੀ, ਇਹ ਅਸੀਂ ਨਾ ਜਦੋਂ ਦੰਗਲ ਫਿਲਮ ਵੇਖ ਕੇ ਆਇਆ ਸੀ ਮੈਂ ਵੀ ਤੇ ਜੱਗੀ ਨੇ ਵੇਖੀ ਸੀ, ਜਗਦੀਪ ਜੀ ਨੇ ਨਿੱਕਾ ਜੈਲਦਾਰ, ਤੇ ਹਰਜੀਤਾ ਵੀ ਲਿਖ ਰਿਹਾ ਜਗਦੀਪ।
ਤੇ ਨਿੱਕਾ ਜੈਲਦਾਰ ਵਨ ਟੂ ਉਹਨੇ ਕੀਤੀਆਂ, ਤੇ ਹਿੰਦੀ ਫਿਲਮਾਂ 'ਚ ਵੀ ਕਾਫੀ ਉਹਦਾ ਅੱਗੇ ਚੱਲਦਾ ਰੁਝਾਨ। ਤੇ ਉਹਨੇ ਨਾ ਮੈਂ ਉਹਨੂੰ ਕਿਹਾ, ਮੈਂ ਕਿਹਾ ਜੱਗੀ ਕੁਛ ਇੱਦਾਂ ਦਾ ਕਰੀਏ ਯਾਰ, ਦੰਗਲ ਵੇਖ ਕੇ ਗੂਜ਼ ਮੂਮੈਂਟ ਸਭ ਸਾਰਾ ਕੁਛ ਵਧੀਆ ਸੀਗਾ, ਉਹ ਬਹੁਤ ਜ਼ਿਆਦਾ ਵਧੀਆ ਲੱਗੀ ਫਿਲਮ ਦੰਗਲ। ਤੇ ਫਿਰ ਉਹਨੇ ਕਿਹਾ, ਕਹਿੰਦਾ ਆਪਾਂ ਕਰ ਸਕਦੇ ਹਾਂ ਪਲਾਨ ਆਊਟ।
ਅੱਛਾ।
ਫਿਰ ਉਹਨੇ ਮੈਨੂੰ ਫੋਟੋ ਭੇਜੀ ਹਰਜੀਤ ਦੀ, ਉਹ ਵਰਲਡ ਕੱਪ ਦੇ ਨਾਲ ਹੈ ਨਾ, ਤੇ ਕਹਿੰਦਾ ਆਪਾਂ ਇੱਥੇ ਪਲਾਨ ਆਊਟ ਕਰਦੇ ਹਾਂ, ਕਹਿੰਦਾ ਕੁਛ, ਕਹਿੰਦਾ ਵਧੀਆ ਇਹ ਟੌਪਿਕ, ਕਹਿੰਦਾ ਆਪਾਂ ਕੁਛ ਕਰ ਸਕਦੇ ਹਾਂ। ਤੇ ਫਿਰ ਹਰਜੀਤ ਨੂੰ ਮੈਂ ਆਲਰੇਡੀ ਮਿਲਿਆ ਹੋਇਆ ਸੀਗਾ, ਸਾਡੇ ਮਤਲਬ ਹਾਕੀ ਦੇ ਹਾਕੀ ਦੇ ਪਲੇਅਰਸ ਵਧੀਆ, ਆਪਣੇ ਸੱਜਣ ਮਿੱਤਰ ਵਧੀਆ ਨੇ ਸਾਰੇ। ਫਿਰ ਉਹਨਾਂ ਨਾਲ ਗੱਲ ਕੀਤੀ ਤੇ ਉਹ ਵੀ ਰੈਡੀ ਹੋਇਆ, ਤੇ ਹਰਜੀਤ ਵੀ, ਤੇ ਉਹਦੀ ਫੈਮਿਲੀ ਨਾਲ ਗੱਲਬਾਤ ਕੀਤੀ ਅੱਗੇ, ਤੇ ਹੁਣ ਉਹ ਸਾਰੀ ਸਕ੍ਰਿਪਟ ਚੱਲਦੀ ਪਈ ਆ, ਉਹ ਅਸੀਂ ਸ਼ੂਟ ਕਰਾਂਗੇ ਮੋਸਟ ਪ੍ਰੋਬਬਲੀ ਕਮਿੰਗ ਨਵੰਬਰ ਦੇ ਵਿੱਚ।
ਐਂਡ ਇਸ ਤੋਂ ਇਲਾਵਾ ਕਿਹੜੇ ਪ੍ਰੋਜੈਕਟਸ ਨੇ ਇਸ ਸਾਲ, ਜਿਵੇਂ ਤੁਸੀਂ ਕਿਹਾ ਤਿੰਨ ਫਿਲਮਾਂ ਆਉਣਗੀਆਂ? ਹੂੰ
ਇਸ ਸਾਲ ਦੇ ਵਿੱਚ ਇੱਕ Saab Bahadar, ਇੱਕ ਨਿੱਕਾ ਜੈਲਦਾਰ ਆ, ਇੱਕ ਉਹਦਾ ਟੈਂਟੇਟਿਵ ਟਾਈਟਲ ਰੱਖਿਆ ਜੇ ਫਾਈਨਲ ਨਹੀਂ ਆ, ਉਹ ਸਤਿ ਸ਼੍ਰੀ ਅਕਾਲ ਇੰਗਲੈਂਡ ਫਿਲਮ, ਉਹ ਸ਼ੂਟ ਸ਼ੁਰੂ ਹੋਇਆ ਉਹਦਾ, ਬਾਰਾਂ ਦਿਨ ਦਾ ਸ਼ੂਟ ਇੰਡੀਆ ਇੰਡੀਆ ਦਾ ਹੋ ਗਿਆ, ਬਾਕੀ ਹੁਣ ਇੰਗਲੈਂਡ ਦੇ ਵਿੱਚ ਆ ਉਹਦੇ ਪੱਚੀ ਦਿਨ ਦਾ ਸ਼ੂਟ।
ਹੂੰ ਚਲੋ ਗੁੱਡ ਲੱਕ, ਤੁਸੀਂ ਜੋ ਵੀ ਕਰੋਗੇ ਵਧੀਆ ਕਰੋ। ਆਈ ਹੋਪ ਦੋ ਹਜ਼ਾਰ ਸੋਲਾਂ ਦਾ ਰਿਕਾਰਡ ਦੋ ਹਜ਼ਾਰ ਸਤਾਰਾਂ ਵਿੱਚ ਵੀ ਚੱਲੇ।
ਬਹੁਤ ਵਧੀਆ। ਨਹੀਂ ਲੱਗੀ।
ਬਟ ਇੰਟਰਵਿਊ ਰੈਪ ਅਪ ਕਰਨ ਤੋਂ ਪਹਿਲਾਂ ਕੁਝ ਡਿਟੈਕਟਿਵ ਸਵਾਲ ਨੇ ਮੇਰੇ ਕੋਲ, ਉਹ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ, ਠੀਕ ਹੈ?
ਜੀ ਜੀ ਜੀ।
ਓਕੇ। ਅੱਜ ਸਵੇਰੇ ਕਿੰਨੇ ਵਜੇ ਉੱਠੇ ਸੀ?
ਅੱਜ ਸਵੇਰੇ ਉੱਠਿਆ ਸੀਗਾ ਜੀ ਮੈਂ ਸਾਢੇ ਕੁ ਨੌ ਵਜੇ, ਸਾਢੇ ਕੁ ਨੌ ਦਸ ਵਜੇ।
ਛੇਤੀ ਛੇਤੀ ਦੱਸਣਾ।
ਮੈਂ ਸੋਚ ਰਿਹਾ ਸੀ, ਮੈਂ ਉਹ ਮੈਂ ਪਿਛਲਾ ਨਾਲ ਸੋਚ ਰਿਹਾ ਵੀ ਰਾਤੀ ਕਿੰਨੇ ਵਜੇ ਸੁੱਤਾ ਸੀ, ਮੈਂ ਉਹ ਵੀ ਤੁਹਾਨੂੰ ਦੱਸ ਦਿਆਂ ਵੀ ਉਹ ਮੈਂ ਰਾਤੀ ਤਿੰਨ ਵਜੇ ਸੁੱਤਾ ਸੀ।
ਨਹੀਂ।
ਫਿਰ ਉਹੀ ਮੈਨੂੰ ਵੀ ਛੇ ਘੰਟੇ ਦੀ ਨੀਂਦ ਹੁੰਦੀ ਹੈ ਮੇਰੀ, ਛੇ ਸਵਾ ਛੇ ਘੰਟਿਆਂ ਦੀ।
ਅੱਛਾ, ਤਿੰਨ ਵਜੇ ਸੋ ਗਏ, ਦਸ ਵਜੇ ਉੱਠ ਗਏ।
ਜੇ ਸ਼ੂਟ ਚੱਲਦਾ ਹੋਵੇ ਉਦੋਂ ਮੈਂ ਚਾਰ ਘੰਟੇ ਸੌਂਦਾ ਹੁੰਦਾ।
ਕੀ ਬਾਤ ਹੈ। ਇੱਕ ਕੰਮ ਜੋ ਰੋਜ਼ ਕਰਦੇ ਹੋ?
ਉੱਠ ਕੇ ਨਹਾ ਲਈਦਾ,
ਓਕੇ, ਗੁੱਡ। ਵੈਸੇ ਗਰਮੀ ਬਹੁਤ ਹੋ ਰਹੀ ਹੈ। ਇਹ ਤਾਂ ਅੱਛਾ, Saab Bahadar 'ਚ ਸਭ ਤੋਂ ਵਧੀਆ ਕੰਮ ਕਿਹਨੇ ਕੀਤਾ?
ਹਾਂ ਦੋ ਦੋ ਵਾਰੀ ਵੀ ਨਹਾ ਲਈਦਾ। Saab Bahadar ਵਿੱਚ ਸਭ ਤੋਂ ਵਧੀਆ ਕੰਮ, ਉਹ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਬੇਸਿਕਲੀ, ਉਹਨਾਂ ਦਾ ਨਾਂ ਅਸੀਂ ਕਿਤੇ ਵੀ ਨਹੀਂ ਦੱਸਿਆ, ਉਹ ਕਾਤਲ ਨੇ ਕੀਤਾ, ਕਾਤਲ ਨੇ ਕੀਤਾ ਜਿੱਥੋਂ ਤੱਕ ਮੈਨੂੰ ਲੱਗਿਆ।
ਹੂੰ। ਅੱਛਾ, ਨਿਊ ਵਿਲਨ ਇੰਟਰੋਡਿਊਸ ਹੋਏਗਾ ਪੰਜਾਬੀ ਸਿਨੇਮਾ ਵਿੱਚ?
ਨਹੀਂ ਪੁਰਾਣਾ ਹੀ ਵਰਡ, ਕਿਆ ਹੀ ਬਾਤ ਹੈ, ਉਹ ਮੈਂ ਨਾਮ ਨਹੀਂ ਲਊਂਗਾ, ਫਿਲਮ 'ਚ ਦੇਖਿਓ, ਬਾ ਕਮਾਲ।
ਨਹੀਂ, ਪੁਰਾਣਾ ਹੀ ਹੈ। ਓਕੇ, ਠੀਕ ਹੈ। ਤੁਹਾਡੀ ਆਪਣੀ ਫੇਵਰੇਟ ਫਿਲਮ ਪੰਜਾਬੀ, ਤੁਹਾਡੀ ਤੁਹਾਡੀ ਆਪਣੀ ਜਿਹੜੀ ਚਾਰ ਕੀਤੀਆਂ ਨੇ ਜਾਂ ਪੰਜ ਲਾ ਲਓ, ਚਲੋ Saab Bahadar ਵੀ ਲਾ ਲਓ, ਇਹਨਾਂ ਚੋਂ ਫੇਵਰੇਟ?
ਮੇਰੀ ਪੰਜ ਮੇਰੀਆਂ ਦੋ ਫੇਵਰਟ ਫਿਲਮਾਂ, ਇੱਕ ਬੰਬੂ ਘਾਟ ਤੇ ਇੱਕ ਨਿੱਕਾ ਜੈਲਦਾਰ ਟੂ, ਜਿਹੜੀ ਸ਼ੂਟ ਕਰ ਲਈ ਹੋਈ ਹੈ ਅਸੀਂ ਪ੍ਰਮੋਸ਼ਨ।
ਅੱਛਾ ਅੱਛਾ।
Saab Bahadar ਚਲੋ ਟੀਜ਼ਰ ਸਾਰੇ ਪਸੰਦ ਆ ਹੀ ਰਿਹਾ, ਉਹ ਤਾਂ ਛੱਬੀ ਤਰੀਕ ਨੂੰ ਵੇਖਣੀ ਹੋਈ ਆ, ਮੈਂ ਗਾਂਹ ਵਾਲੀ ਦੀ ਵੀ ਗੱਲ ਕਰਾਂ।
ਬਹੁਤ ਫਾਰਵਰਡ ਹੋ ਰਹੇ ਨੇ, ਐਵੇਂ ਸਿੱਖ ਰਹੇ ਨੇ, ਬਹੁਤ ਛੇਤੀ ਸਿੱਖ ਰਹੇ ਨੇ ਬਹੁਤ ਕੁਝ। ਨਹੀਂ, ਅੱਛਾ, ਉਹ ਉਹਦਾ ਜਨਰ ਵੀ ਸੇਮ ਹੀ ਹੋਏਗਾ ਜਿਵੇਂ ਨਿੱਕਾ ਜੈਲਦਾਰ ਸੀ?
ਨਹੀਂ, ਬਾਕਮਾਲ ਫਿਲਮਾਂ ਅੱਛੀਆਂ ਫਿਲਮਾਂ ਨੇ। ਨਹੀਂ ਕੁਛ ਹੈਗੀ ਕਾਮੇਡੀ ਹੈਗੀ ਆ, ਬਟ ਉਹਦੇ ਤੋਂ ਘੱਟੋ ਘੱਟ ਨਹੀਂ ਸੌ ਗੁਣਾ ਜ਼ਿਆਦਾ ਵਧੀਆ ਫਿਲਮ ਆ, ਇਮੋਸ਼ਨਸ ਨਾਲ ਸਾਰਾ ਕੁਛ ਪਾਇਆ ਗਿਆ ਉਹਦੇ 'ਚ।
ਅੱਛਾ, ਦਾਦੀ ਜੀ ਹੈਗੇ ਨੇ ਜੈਲਦਾਰ ਦੇ?
ਦਾਦੀ ਜੀ ਵੀ ਹੈਗੇ ਨੇ, ਪਰ ਦਾਦਾ ਜੀ ਇਸ ਵਾਰੀ ਪੂਰੇ ਹੋ ਗਏ, ਤੇ ਦਾਦੀ ਜੀ ਹੈਗੇ ਨੇ, ਦਾਦਾ ਜੀ ਇਸ ਵਾਰੀ ਸੋਹੀ ਸਾਹਿਬ ਨੇ।
ਓ ਓਕੇ। ਇੰਡਸਟਰੀ 'ਚ ਤੁਹਾਡਾ ਦੁਸ਼ਮਣ?
ਸੱਚੀ ਮੁੱਚੀ ਕਿਉਂ ਫਿਲਮਾਂ ਫਿਲਮਾਂ 'ਚ ਇਸ ਚੀਜ਼ ਮੇਰਾ ਦੁਸ਼ਮਣ ਨਹੀਂ, ਮੈਨੂੰ ਸਾਰੇ ਪਿਆਰ ਕਰਦੇ ਆ।
ਸੱਚੀ ਮੁੱਚੀ।
ਕੋਈ ਹੋਵੇ ਆਪਦੀ ਕੋਈ ਈਰਖਾ ਰੱਖੀ ਜਾਏ ਤਾਂ ਰੱਖੀ ਜਾਏ, I don't care. ਤੇ ਜੇ ਇੰਟਰਵਿਊ ਨਾ ਚੱਲਦਾ ਹੁੰਦਾ ਤਾਂ ਮੈਂ ਦੱਸ ਦਿੰਦਾ, ਮਤਲਬ ਨਾਂ ਨਾ ਦੱਸ ਦਿੰਦਾ, ਉਹ ਕੋਈ ਗੱਲ ਦੱਸ ਦਿੰਦਾ ਵੀ ਹੈ ਨਾ ਪੂਰੀ।
ਚਲੋ ਬਾਅਦ 'ਚ ਦੱਸ ਦਿਓ।
ਤੇ ਵੈਸੇ ਕੋਈ ਕਿਸੇ ਨਾਲ ਕੋਈ ਉਹ ਨਹੀਂ, ਸਾਰੇ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਮੈਨੂੰ, ਖੈਰ ਮੈਨੂੰ ਬਹੁਤ ਜ਼ਿਆਦਾ।
ਤੁਹਾਡਾ ਦੋਸਤ?
ਦੋਸਤ ਗਾਉਣੇ ਵਾਲਿਆਂ ਚੋਂ, ਫਿਲਮ ਵਾਲਿਆਂ ਚੋਂ ਜਾਂ ਕੋਈ ਦੂਜੀ ਤਰ੍ਹਾਂ?
ਕੋਈ ਵੀ।
ਮਤਲਬ Best friend Jaggi, Jagdeep Sidhu, writer ਨਿੱਕੇ ਜੈਲਦਾਰ ਦਾ।
Best friend. ਨਿਮਰਤ ਖਹਿਰਾ ਮੂਵੀ 'ਚ ਹੈ ਜਾਂ ਨਹੀਂ?
ਨਹੀਂ, ਉਹ ਗਾਣਾ ਹੈ, ਪ੍ਰਮੋਸ਼ਨਲ Song ਹੈ।
ਓਕੇ, ਐਂਡ ਲਾਸਟ ਸਵਾਲ, ਤੁਹਾਡਾ ਵਿਆਹ ਹੋਇਆ ਜਾਂ ਨਹੀਂ?
ਨਹੀਂ।
ਪੱਕਾ?
ਹੱਥ ਵੇਖ ਰਹੇ ਹੋ? ਨਹੀਂ।
ਚੈੱਕ ਕਰਾਓ। ਚਲੋ।
ਤੇ ਕੜਾ ਵੀ ਮੈਂ ਚਾਂਦੀ ਦਾ ਪਾਇਆ ਤੇ ਆ ਘੜੀ ਵੀ ਦੂਜੀ ਬੰਨੀ ਆ ਰਾਡੂ ਦੀ।
ਓਕੇ, ਹੁਣ Saab Bahadar ਆਪ ਨਹੀਂ ਝੂਠ ਬੋਲ ਸਕਦਾ।
ਗੱਲ ਹੀ ਕੋਈ ਨਹੀਂ ਸਰ, ਇਨਵੈਸਟੀਗੇਟ ਕਰ ਲਓ ਤੁਸੀਂ। ਕਿਉਂ ਜੋਤ ਸਿੰਘ?
ਇਨਵੈਸਟੀਗੇਟ ਕਰਾਂਗੇ, ਇਨਵੈਸਟੀਗੇਟ, ਐਂਡ A B P Sanjha ਤੇ ਤੁਹਾਨੂੰ ਜਲਦ ਦੇਵਾਂਗੇ ਖਬਰ।
ਚਲੋ ਜੀ, ਕਰੋ ਜੀ, ਕਰੋ ਪਲੀਜ਼।
ਪਰ ਫਿਲਹਾਲ Saab Bahadar ਤੁਹਾਡੀ ਬਹੁਤ ਵਧੀਆ ਜਾਏ ਐਂਡ ਉਮੀਦ ਹੈ ਆਡੀਅੰਸ ਜਿਵੇਂ ਤੁਹਾਨੂੰ ਪਿਆਰ ਕਰਦੀ ਹੈ ਉਵੇਂ ਹੀ ਕਰੇ। Thank you so much Ammy.
Waheguru, ਬਹੁਤ ਬਹੁਤ ਸ਼ੁਕਰੀਆ ਜੀ।
ਅੱਛਾ, ਜਾਂਦੇ ਜਾਂਦੇ ਇੱਕ ਮਤਲਬ ਇੱਕ Saab Bahadar ਅੰਦਾਜ਼ 'ਚ ਉਹ
ਮੈਂ ਗੀਤ ਸੁਣਾ ਦਿੰਦਾ ਤੁਹਾਨੂੰ।
ਗੀਤ ਸੁਣਾ ਦਿਓ। ਚਲੋ।
ਹੂੰ ਕਿਉਂ ਸਰਗੀ ਦੇ ਵੇਲੇ ਮੈਨੂੰ ਨਿਤ ਸੁਪਨਾ ਆਉਂਦਾ ਤੇਰਾ ਨੀ,
ਕੀ ਹੋਇਆ?
ਓ ਤੂੰ ਹੀ ਦੱਸ ਮੈਨੂੰ ਜਾਣ ਜੋਗੀਏ ਕੀ ਰਿਸ਼ਤਾ ਤੇਰਾ ਮੇਰਾ ਨੀ, ਕਿਉਂ ਸਰਗੀ ਦੇ ਵੇਲੇ ਮੈਨੂੰ ਨਿਤ ਸੁਪਨਾ ਆਉਂਦਾ ਤੇਰਾ ਨੀ। Thank you. ਉਹ ਮੈਨੂੰ ਕੁੱਕੜ ਵਾਲੀ ਬੋਲੀ ਯਾਦ ਆ ਗਈ ਸੀ।
ਕੀ ਬਾਤ ਹੈ।
ਮੈਂ ਤੁਹਾਨੂੰ ਪੁੱਛਦਾ ਵੀ ਤੁਸੀਂ ਪੁੱਛਣਾ ਸੀ ਵੀ ਕੀ ਦੱਸਣਾ, ਹੁਣ ਤੇਰੇ ਚੇਤੇ ਆ ਗਿਆ ਸੀ ਵੈਸੇ ਮੇਰੇ ਯਾਦ ਜੀ।
ਹਮ ਬਹੁਤ ਕੁਝ ਚੇਤੇ ਆ ਗਿਆ ਹੋਣਾ ਐਮੀ ਨੂੰ ਇਸ ਵੇਲੇ, but thank you so much Ammy. ਮੇਰਾ ਫੇਵਰੇਟ Song ਹੈ, ਮੈਂ ਕਹਿਣੀ ਵਾਲੀ ਸੀ ਕਿ ਇਹੀ ਗਾਣਾ ਗਾਇਓ ਐਂਡ ਤੁਸੀਂ ਇਹੀ ਗਾਣਾ ਗਾਇਆ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਜੀ।
So thank you so much.
Thank you, thank you so much, thank you.